ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਆਏ ਜੇ, ਬਿਲਕੁਲ ਹੀ ਸਸਤੇ ਭਾਅ ਦੇ ਵਿੱਚ ਇਹ ਵੈੜ ਦੇਣੀ, ਕੋਈ ਪੰਜੀ ਤੀਹ ਮੁੱਲ ਨਹੀਂ ਜੇ ਕਰਨਾ। ਸੱਜਰ ਵੈੜ ਜੇ, ਸੂਣ ਵਾਲੀ ਤਿਆਰ, ਪਿਓਰ ਜਰਸੀ ਵੈੜ ਜੇ। ਪੂਰੀ ਜਾਣਕਾਰੀ ਇਸ ਵੈੜ ਬਾਰੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਸ ਵੀਡੀਓ ਰਾਹੀਂ। ਬਣੇ ਰਹੋ ਵੀਡੀਓ ਐਂਡ ਤੱਕ ਜੀ। ਰੇਟ ਅੱਜ ਵੈੜ ਦਾ ਬਿਲਕੁਲ ਜਾਇਜ਼ ਹੋਣ ਵਾਲਾ ਜੀ। ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡੇ ਆਪਣੇ YouTube channel ਤੇ Shera dairy Farm ਤੇ ਜੀ। ਵੀਡੀਓ ਦੇਖਣ ਤੋਂ ਪਹਿਲਾਂ ਜੋ ਮੇਰੇ ਵੀਰ ਇਸ ਚੈਨਲ ਤੇ ਨਵੇਂ ਜੁੜੇ ਆ, ਜੋ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਉਹ ਜਾਇਜ਼ ਕੀਮਤਾਂ ਦੇ ਜਰਸੀ ਵੈੜਾਂ ਦੀ ਵੀਡੀਓ ਦੇਖਣ ਲਈ, ਹਰ ਇੱਕ ਤਰ੍ਹਾਂ ਦੀ ਵੈੜ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਕਈ ਵੀਰ ਭੈਣ ਭਰਾਵਾਂ ਦੇ ਫੋਨ ਆਉਂਦੇ ਸੀ ਕਿ ਕੋਈ ਜਰਸੀ ਵੈੜ ਬਿਲਕੁਲ ਘੱਟ ਰੇਟ ਦੀ ਲੈ ਕੇ ਦਿਓ, ਚਾਹੇ ਤੋਕੜ ਗੱਭਣ ਹੋਵੇ, ਚਾਹੇ ਕੋਈ ਹੌਲੇ ਭਾਅ ਦੀ ਸੱਜਰ ਵੈੜ ਹੋਵੇ। ਅੱਜ ਆਪਾਂ ਬਿਲਕੁਲ ਹੀ ਜਾਇਜ਼ ਕੀਮਤ ਵੀ ਤੁਹਾਨੂੰ ਵੈੜ ਦੇ ਦੇਣੀ, ਕੋਈ ਰੇਟ ਪੱਚੀ ਨਹੀਂ ਕਰਨਾ, ਕੋਈ ਤੀਹ ਨਹੀਂ ਕਰਨਾ। ਲਓ ਜੀ, ਪਹਿਲਾਂ ਕਰੋ ਵੈੜ ਦੀ ਫੇਸ ਕੁਆਲਿਟੀ ਨੇੜੇ ਚੈੱਕ। ਬਹੁਤ ਵਧੀਆ ਫੇਸ ਕੁਆਲਿਟੀ ਜੇ, ਬੋਦੀ ਵਾਲੀ ਵੈੜ ਜੇ, ਦੇਖ ਸਕਦੇ ਜੀ। ਗੱਭਣ ਵੈੜ ਜੇ ਵੀਰ ਜੀ, ਸੂਣ ਵਾਲੀ ਜੇ। ਲਓ ਜੀ, ਤੁਹਾਨੂੰ ਚੱਡਾ ਕਰਾਈਏ ਚੈੱਕ ਪਿੱਛੇ ਤੋਂ ਜੀ। ਸੂਣ ਦੇ ਵਿੱਚ ਜੋ ਸਮਾਂ ਜੇ ਉਹ ਪੰਜ ਤੋਂ ਛੇ ਦਿਨ ਬਾਕੀ ਰਹਿੰਦਾ ਜੇ। ਚੱਡੇ ਦੀ ਵੈੜ ਦੀ ਤਿਆਰੀ ਕਾਫੀ ਵਧੀਆ ਕੀਤੀ ਆ ਤੇ ਬਿਲਕੁਲ ਠੰਡੀ ਸੀਲ ਸੋ ਵੈੜ ਜੇ। ਲਓ ਜੀ, ਤੁਹਾਨੂੰ ਥੱਲੇ ਬੈਠ ਕੇ ਵਿਖਾਉਣੇ ਵੈੜ, ਥਣ ਥੁਣ ਲਾਗੋਂ ਵਿਖਾਉਣੇ, ਚੈੱਕ ਕਰਾਉਣੇ ਆ ਜੀ। ਲਓ ਜੀ, ਦੁੱਧ ਦੇ ਬੜੇ ਰਮਾਨ ਨਾਲ ਦਸ ਬਾਰਾਂ ਲੀਟਰ ਚਵਾ ਦੇਗੀ ਜੀ। ਤੁਹਾਨੂੰ ਪਹਿਲਾਂ ਥਣ ਕਰਾਈਏ ਨੇੜੇ ਚੈੱਕ ਜੀ। ਇਸ ਵੈੜ ਦੇ ਵਿੱਚ ਜੋ ਪ੍ਰੋਬਲਮ ਹੈ ਉਹ ਤੁਹਾਨੂੰ ਦੱਸ ਕੇ ਦੇਣੀ ਹੈ ਜੀ, ਕਿਉਂਕਿ ਜੀ ਨਾ ਵੀ ਦੱਸੀਏ ਤਾਂ ਵੀ ਵੈੜ ਹੀ ਵਿਕਦੀ ਆ, ਪਰ ਆਪਾਂ ਹੇਰਾ ਫੇਰੀ ਵਾਲਾ ਕੰਮ ਨਹੀਂ ਜੀ ਕਰਨਾ। ਇਹਦੇ ਜਿਹੜੇ ਤਿੰਨ ਥਣ ਆ ਬਿਲਕੁਲ ਓਕੇ ਜੀ, ਇਹ ਵਧੀਆ ਚੱਲਦੇ ਜੇ। ਤੇ ਜਿਹੜਾ ਮਗਰਲਾ ਥਣ ਆਹ ਵਾਲਾ ਜੇ, ਇਹਦੇ ਵਿੱਚ ਦੁੱਧ ਆਉਂਦਾ ਵਾ ਲੇਕਿਨ ਘੱਟ ਆਉਂਦਾ ਵਾ, ਆਪਾਂ ਦੱਸ ਕੇ ਦੇਣਾ ਇਹ। ਲਓ ਜੀ, ਦੇਖ ਸਕਦੇ ਜੇ ਦੁੱਧ ਆਉਂਦਾ ਵਾ ਤੇ ਬਾਕੀ ਥਣ ਤਿੰਨ ਬਿਲਕੁਲ ਓਕੇ ਜੇ। ਲਓ ਜੀ, ਚੈੱਕ ਕਰ ਸਕਦੇ ਜੇ। ਤਿੰਨਾਂ ਥਣਾਂ ਦੀ ਆਪਣੀ ਪੂਰੀ ਗਰੰਟੀ ਹੋਏਗੀ ਜੀ। ਤੇ ਜਿਹੜਾ ਚੌਥਾ ਥਣ ਹੈ ਮਗਰਲਾ, ਉਹ ਥਣ ਟਰੀਟਮੈਂਟ ਕਰਾਇਆ, ਇਲਾਜ ਕਰਾਇਆ ਚੱਲ ਵੀ ਸਕਦਾ ਜੇ ਤੇ ਨਹੀਂ ਵੀ ਚੱਲ ਸਕਦਾ। ਆਪਾਂ ਤਿੰਨਾਂ ਥਣਾਂ ਦੀ ਵੈੜ ਦੇਣੀ ਜੀ ਤੁਹਾਨੂੰ ਤੇ ਬਿਲਕੁਲ ਠੰਡੀ ਸੀਲ ਸੌ ਵੈੜ ਜੇ, ਦੇਖ ਸਕਦੇ ਜੇ। ਲਓ ਜੀ, ਬਿਲਕੁਲ ਤੋਕੜਾਂ ਦੇ ਭਾਅ 'ਚ ਆਪਾਂ ਤੁਹਾਨੂੰ ਵੈੜ ਦੇਣੀ ਜੇ ਸਸਤੇ ਰੇਟ ਦੇ ਵਿੱਚ ਤੇ ਬਿਲਕੁਲ ਸੱਜਰ ਸੂਣਾ ਜੀ ਇਸ ਵੈੜ ਨੇ, ਦੇਖ ਸਕਦੇ ਜੀ। ਬਾਕੀ ਵੀ ਤੁਹਾਨੂੰ ਪਤਾ ਜੇ ਤੋਕੜ ਵੈੜ ਵੀ ਲੈਣ ਜਾਈਏ ਉਹ ਵੀ ਪੱਚੀ ਤੀਹ ਹਜ਼ਾਰ ਤੋਂ ਘੱਟ ਤੋਕੜ ਗੱਭਣ ਵੀ ਨਹੀਂ ਆਉਂਦੀ, ਦੇਖ ਸਕਦੇ ਜੀ। ਤੇ ਵੈੜ ਇਹ ਸੱਜਰ ਸੂਣੀ ਜੇ, ਜੇਕਰ ਇਹਨੇ ਬੱਚਾ ਵੱਛੀ ਦੇਤੀ ਤੇ ਹੋਰ ਵੀ ਫਾਇਦਾ ਜੇ, ਬੱਚੇ ਲੈਣ ਵਾਸਤੇ ਵੈੜ ਬਹੁਤ ਜ਼ਿਆਦਾ ਵਧੀਆ ਜੇ। ਜੇਕਰ ਇਸ ਦਾ ਚੌਥਾ ਥਣ ਵੀ ਸਹੀ ਹੁੰਦਾ ਫਿਰ ਆਪਾਂ ਮੁੱਲ ਭਾਵੇਂ ਇਹਦਾ ਚਾਲੀ ਬਤਾਲੀ ਜਿੰਨੇ ਦੀ ਮਰਜ਼ੀ ਵੇਚ ਦਿੰਦੇ, ਵਿਕਦੀ ਸੀ ਵੈੜ। ਵੈੜ ਕਾਫੀ ਕੁਆਲਿਟੀ ਵਾਲੀ ਜੇ, ਪਿਓਰ ਜਰਸੀ ਵੈੜ ਜੇ। ਬਾਕੀ ਆਪਣੀ ਤਿੰਨਾਂ ਥਣਾਂ ਦੀ ਪੂਰੀ ਗਰੰਟੀ ਹੈਗੀ ਜੀ ਤੇ ਆਪਾਂ ਤਿੰਨਾਂ ਥਣਾਂ 'ਤੇ ਦੇਣੀ ਆ। ਚੌਥਾ ਥਣ ਤੁਹਾਡੀ ਕਿਸਮਤ ਹੈ ਗੜੀ, ਤੁਸੀਂ ਇਲਾਜ ਕਰਾ ਕੇ ਚਲਾ ਸਕਦੇ ਜੀ ਤੇ ਤੁਸੀਂ ਚਲਾ ਲਓ। ਆਪਣੀ ਚੌਥੇ ਥਣ ਦੀ ਕੋਈ ਗਰੰਟੀ ਨਹੀਂ ਆ। ਤਿੰਨ ਥਣ ਬਿਲਕੁਲ ਸਹੀ ਜੇ ਤੇ ਬਿਲਕੁਲ ਠੰਡੀ ਸੀਲ ਸੌ ਵੈੜ ਜੇ।
ਲਓ ਜੀ, ਤੁਹਾਨੂੰ ਚੱਡਾ ਫਿਰ ਤੋਂ ਚੈੱਕ ਕਰਾ ਦਈਏ ਪਿੱਛੇ ਤੋਂ ਜੀ। ਦੁੱਧ ਦੇ ਬੜੇ ਅਰਮਾਨ ਨਾਲ ਦਸ ਬਾਰਾਂ ਲੀਟਰ ਚਵਾ ਦੇਗੀ ਜੀ। ਲਓ, ਉੱਪਰੋਂ ਦੇਖ ਸਕਦੇ ਪੂਰੀ ਸੰਭੀ ਪਲੀ ਰਾਜੀ ਵੈੜ ਜੀ। ਲਓ ਜੀ, ਦੇਖ ਸਕਦੇ ਜੀ। ਮੁੱਲ ਆਪਾਂ ਇਹਦਾ ਕੋਈ ਪੱਚੀ ਵੀ ਨਹੀਂ ਕਰਨਾ, ਨਾ ਕੋਈ ਤੀਹ ਕਰਨਾ ਵਾ। ਇਹ ਸਿਰਫ ਤੁਹਾਨੂੰ ਵੀਹ ਹਜ਼ਾਰ ਰੁਪਏ ਦੇ ਵਿੱਚ ਵੈੜ ਮਿਲੂਗੀ ਜੀ। ਫਿਕਸ ਰੇਟ ਦੇ ਵਿੱਚ ਵੀਹ ਵੀਹ ਹਜ਼ਾਰ ਰੁਪਇਆ ਤੋਕੜਾਂ ਵਾਲਾ ਭਾਅ ਹੀ ਆ ਜੀ, ਕਿਉਂਕਿ ਆਪਾਂ ਜਿੰਨਾ ਵੀਰਾਂ ਕੋਲ ਲਈ ਉਹਨਾਂ ਨੇ ਆਪਾਂ ਨੂੰ ਦੱਸ ਕੇ ਦਿੱਤੀ ਹੈ ਤਾਂ ਆਪਾਂ ਵੀ ਅੱਗੇ ਦੱਸ ਕੇ ਦੇਣੀ ਆ। ਬਿਲਕੁਲ ਜਾਇਜ਼ ਰੇਟ ਜੇ। ਲਓ ਜੀ, ਬਾਕੀ ਵੀਰ ਜੀ ਐਡਰੈਸ ਨੋਟ ਕਰ ਲਓ ਜੀ। ਪਿੰਡ ਹੈ ਆਪਣਾ ਗੱਗੜ ਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਪਚਵੰਜਾ ਅੱਸੀ ਦੋ ਸੌ ਬਾਹਠ। ਤੁਸੀਂ ਇਸ ਨੰਬਰ 'ਤੇ ਫੋਨ ਕਾਲ ਕਰਕੇ ਤੇ ਆਪਣੇ ਕੋਲੋਂ ਇਹ ਵੈੜ ਖਰੀਦ ਸਕਦੇ ਜੇ। ਲਓ ਜੀ, ਦੂਸਰੇ ਸੂਏ ਇਸ ਵੈੜ ਨੇ ਸੂਣਾ ਜੇ, ਗੱਭਣ ਵੈੜ ਜੇ। ਲਓ ਜੀ, ਘਰ ਰੱਖਣ ਵਾਸਤੇ ਵੈੜਾਂ ਇਹ ਕਾਫੀ ਵਧੀਆ ਜੇ ਤੇ ਦੁੱਧ ਵੀ ਜਿਹੜਾ ਨਾ ਮੱਝਾਂ ਦੁੱਧ ਵਰਗਾ ਸੰਘਣਾ ਹੁੰਦਾ ਜੇ। ਲਓ ਜੀ, ਦੇਖ ਸਕਦੇ ਜੀ। ਲਓ, ਪੂਰੀ ਵੀਡੀਓ ਵੇਖਣ ਲਈ ਵੀ ਜੀ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਜੋ ਨਵੇਂ ਵੀਰ ਜੁੜੇ ਇਸ ਚੈਨਲ ਤੇ Shera dairy Farm ਤੇ, ਉਹ ਹੋਰ ਜਰਸੀ ਗਾਵਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਪਹਿਲਾਂ ਤੁਸੀਂ ਚੈਨਲ ਨੂੰ ਬਹੁਤ ਵਧੀਆ ਸਪੋਰਟ ਕਰ ਰਹੇ ਜੇ, ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ। ਆਪਾਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਕੋਲ ਲੈ ਕੇ ਆਉਂਦੇ ਰਹੀਏ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।